ਸਾਹਿਬ, ਜੁਆਇਨਿੰਗ ਤੁਹਾਡੀ ਹੋਈ, ਉਹ ਜੁਆਇਨਿੰਗ ਰੱਦ ਹੋ ਗਈ, ਕੱਢਤਾ ਤੁਹਾਨੂੰ ਦੁਬਾਰਾ ਪਾਰਟੀ ਚੋਂ?
ਜਿਹੜੇ ਲੋਕਾਂ ਨੂੰ ਮੇਰੇ ਕਾਂਗਰਸ ਦੇ ਵਿੱਚ ਆਉਣ ਤੇ ਤਕਲੀਫ ਹੈ, ਇਹ ਸਾਰਾ ਰੌਲਾ ਕੱਲ੍ਹ ਉਹਨਾਂ ਦਾ ਹੀ ਪਾਇਆ ਹੋਇਆ ਸੀ। ਕਹਿੰਦੇ ਹੁੰਦੇ ਆ, ਭੁੱਖੇ ਨੂੰ ਨਾ ਜਦੋਂ ਖਾਣ ਨੂੰ ਮਿਲ ਜੇ ਉਹਨੂੰ ਹਜਮ ਨਹੀਂ ਹੋ ਰਿਹਾ। ਕੌਣ ਪ੍ਰੋਟੋਕੋਲ ਦੀਆਂ ਗੱਲਾਂ ਕਰਦੇ ਨੇ ਜਿਨ੍ਹਾਂ ਨੇ ਕਦੇ ਕੋਈ ਪ੍ਰੋਟੋਕੋਲ ਨੂੰ ਮੰਨਿਆ ਹੀ ਨਹੀਂ। ਤੂੰ ਮਰਦ ਦਾ ਬੱਚਾ ਨਾ, ਜਿਹਦਾ ਨਾਂ ਲੈਣਾ ਇੱਕ ਦਾ ਨਾਂ ਲੈ, ਲਵੇ ਕੜਵਲ ਦਾ ਨਾਂ, ਠੋਕ ਕੇ ਜਵਾਬ ਨਾ ਦਿਆਂ। ਕੜਵਲ ਦੀ ਸੂਈ ਜ਼ਿਆਦਾ ਚੁੱਭ ਰਹੀ ਆ, ਕੜਵਲ ਦਾ ਡਰ ਸਤਾ ਰਿਹਾ।
ਭਾਰਤ ਭੂਸ਼ਣ ਆਸ਼ੂ ਜੀ ਇਲੈਕਸ਼ਨ ਹਾਰੇ ਨੇ, ਸਿਮਰਜੀਤ ਸਿੰਘ ਬੈਂਸ ਬੜਾ ਖੁੱਲ੍ਹ ਕੇ ਉਹ ਬੋਲੇ ਨੇ, ਕਹਿੰਦੇ ਕਿ ਆਸ਼ੂ ਨਾਲ ਬੜਾ ਪਿਆਰ ਸੀਗਾ, ਅਸੀਂ ਉਹਨੂੰ ਮਿਲਣ ਗਏ, ਉਹ ਸਾਨੂੰ ਮਿਲਿਆ ਨਹੀਂ।
ਯਾਰ ਜ਼ਮਾਨਤ ਜ਼ਬਤ ਵਾਲਾ ਬੰਦਾ ਦੂਜਿਆਂ ਨੂੰ ਮੱਤਾਂ ਦੇਣ ਲੱਗਿਆ ਹੈ। ਅੱਧੀਆਂ ਪਾਰਟੀਆਂ 'ਚ ਧੌਣ ਥੱਲੇ ਕਰਕੇ ਹੀ ਕੰਮ ਕਰਨਾ ਪੈਣਾ। ਜਿਵੇਂ ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਆਪਦੀ ਇੱਥੇ ਚੰਮਦੀਆਂ ਚਲਾ ਲਾਂਗੇ, ਉਹ ਅਕਾਲੀ ਦਲ 'ਚ ਚੱਲ ਗਈਆਂ। ਸੋ ਕੋਈ ਐਸਾ ਆਰਡਰ ਨਹੀਂ ਆਇਆ, ਇਹ ਸਿਰਫ ਇਹਨਾਂ ਦੇ ਇਹ ਸ਼ਕੂਫੇ ਸੀਗੇ।
ਕੱਲ ਤੋਂ ਹੀ ਇੱਕ ਖਬਰ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ ਕਿ ਕਮਲਜੀਤ ਸਿੰਘ ਕੜਵਲ, ਜਿਨ੍ਹਾਂ ਨੂੰ ਭਾਰਤ ਭੂਸ਼ਣ ਆਸ਼ੂ, ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕਾਂਗਰਸ ਦੇ ਵਿੱਚ ਸ਼ਾਮਲ ਕਰਾਇਆ ਸੀਗਾ, ਉਹਨਾਂ ਦੀ ਜੁਆਇਨਿੰਗ ਜਿਹੜੀ ਆ ਉਹ ਪੀਪੀਸੀਸੀ ਵੱਲੋਂ ਰੱਦ ਕਰ ਦਿੱਤੀ ਗਈ ਹੈ। ਸਿਰਫ ਕਮਲਜੀਤ ਕੜਵਲ ਨਹੀਂ, ਨਾਲ ਕਰਨ ਵੜਿੰਗ ਦੀ ਵੀ ਜੁਆਇਨਿੰਗ ਜਿਹੜੀ ਹੈ ਉਹ ਰੱਦ ਕਰ ਦਿੱਤੀ ਗਈ ਹੈ। ਸਾਡੇ ਨਾਲ ਕਮਲਜੀਤ ਕੜਵਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੜਵਲ ਸਾਹਿਬ, ਜੁਆਇਨਿੰਗ ਤੁਹਾਡੀ ਹੋਈ, ਉਹ ਜੁਆਇਨਿੰਗ ਰੱਦ ਹੋ ਗਈ, ਕੱਢਤਾ ਤੁਹਾਨੂੰ ਦੁਬਾਰਾ ਪਾਰਟੀ ਚੋਂ?
ਸੋ ਪਹਿਲਾਂ ਤਾਂ ਮੈਂ ਤੁਹਾਡਾ ਅਦਾਰੇ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਨੋ ਡਾਊਟ ਕੱਲ੍ਹ ਬੜਾ ਰੌਲਾ ਪਾਇਆ।
ਹਾਂ।
ਅਸਲ ਦੇ ਵਿੱਚ ਜਿਹੜੇ ਇਹ ਐਕਸ਼ਨ ਹੁੰਦੇ ਆ ਨਾ, ਜਦੋਂ ਪਾਰਟੀ ਕੰਨੀਓ ਐਕਸ਼ਨ ਹੁੰਦੇ, ਸੈਕਿੰਡਸ ਦੇ ਐਕਸ਼ਨ ਹੁੰਦੇ ਆ।
ਹਾਂ, ਠੀਕ ਹੈ।
ਜੇ ਕੋਈ ਇਹ ਪਾਰਟੀ ਕੰਨੀਓ ਐਕਸ਼ਨ ਲਿਆ ਗਿਆ ਹੁੰਦਾ, ਉਹ ਸਾਰੀ ਦਿਹਾੜੀ ਰੌਲਾ ਨਹੀਂ ਪੈਣਾ ਸੀਗਾ, ਉਹ ਆਰਡਰ ਆਉਣੇ ਸੀਗੇ, ਨੋਟਿਸ ਆਉਣਾ ਸੀਗਾ ਤੇ ਨੋਟਿਸ ਦਾ ਜਵਾਬ ਜਾਣਾ ਸੀਗਾ।
ਹੂੰ ਜੀ, ਹੂੰ
ਸੋ ਪ੍ਰੋਸੀਜਰ ਦੇ ਮੁਤਾਬਕ ਕੰਮ ਹੋਣਾ ਸੀਗਾ।
ਜੀ।
ਪਰ ਉਹ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋ ਕੇ ਵੀ ਜਿਹੜੇ ਲੋਕਾਂ ਨੂੰ ਮੇਰੇ ਕਾਂਗਰਸ ਦੇ ਵਿੱਚ ਆਉਣ ਤੇ ਤਕਲੀਫ ਹੈ, ਇਹ ਸਾਰਾ ਰੌਲਾ ਕੱਲ੍ਹ ਉਹਨਾਂ ਦਾ ਹੀ ਪਾਇਆ ਹੋਇਆ ਸੀਗਾ।
ਅੱਛਾ।
ਅਸਲ ਦੇ ਵਿੱਚ ਉਹਨਾਂ ਨੂੰ ਇਹ ਰੌਲਾ ਪਾ ਕੇ ਲੋਕਾਂ ਦੇ ਵਿੱਚ ਮੈਸੇਜ ਗਲਤ ਦੇਣ ਦਾ ਯਤਨ ਕੀਤਾ। ਕਾਂਗਰਸ ਪਾਰਟੀ ਇੱਕ ਮੁੱਠ ਆ, ਕਾਂਗਰਸ ਪਾਰਟੀ ਦੀ ਲੀਡਰਸ਼ਿਪ ਆ ਜਿਹੜੀ ਉਹ ਬੜੀ ਸੂਝਵਾਨ ਆ ਤੇ ਏਡੇ ਵੱਡੇ ਲੀਡਰਾਂ ਦੇ ਸ਼ਾਮਲ ਕਰਾਏ ਹੋਏ ਲੋਕਾਂ ਦੇ ਉੱਤੇ ਕੋਈ ਕਿੰਤੂ ਪਰੰਤੂ ਕਰਨਾ।
ਹਾਂ, ਤੁਹਾਡੀ ਜੁਆਇਨਿੰਗ ਤੇ ਰੋਕ ਦਾ ਕੋਈ ਆਰਡਰ ਨਹੀਂ ਆਇਆ?
ਸੋ ਕੋਈ ਐਸਾ ਆਰਡਰ ਨਹੀਂ ਆਇਆ, ਇਹ ਸਿਰਫ ਇਹਨਾਂ ਦੇ ਇਹ ਸ਼ਕੂਫੇ ਸੀਗੇ ਵਿਰੋਧੀਆਂ ਦੇ, ਜਿਨ੍ਹਾਂ ਨੇ ਇੱਥੇ ਆ ਕੇ ਦੇਖੋ ਲੁਧਿਆਣੇ ਦੇ ਵਿੱਚ ਕਦੇ ਐਡਾ ਗਾਹ ਪੈਂਦਾ ਕਾਂਗਰਸ 'ਚ ਦੇਖਿਆ?
ਹਾਂ ਹਾਂ
ਕਦੇ ਨਹੀਂ ਦੇਖਿਆ ਹੋਣਾ।
ਹੂੰ
ਤੇ ਕਿੰਨਾ ਗਾਹ ਪਿਆ ਹੋਇਆ, ਇਹ ਸਿਰਫ ਗਾਹ ਪਾਉਣ ਦਾ ਕਾਰਨ ਇੱਕੋ ਹੀ ਆ। ਕਹਿੰਦੇ ਹੁੰਦੇ ਆ, ਭੁੱਖੇ ਨੂੰ ਨਾ ਜਦੋਂ ਖਾਣ ਨੂੰ ਮਿਲ ਜੇ ਉਹਨੂੰ ਹਜਮ ਨਹੀਂ ਹੋ ਰਿਹਾ।
ਹੂੰ ਹੂੰ
ਭੁੱਖਿਆਂ ਨੂੰ ਵੜ ਕੇ ਸਾਰੇ ਸ਼ਹਿਰ ਤੇ ਕਬਜ਼ਾ ਕਰਨ ਦਾ ਰੌਲਾ ਪਿਆ ਪਿਆ। ਵੀ ਕਰਨਾ ਜਿਹੜੇ ਇੱਥੇ ਨਵੇਂ ਬੜੇ ਨੇ, ਇੱਥੇ ਜਿਹੜੇ ਨਵੇਂ ਬੜੇ ਕਿਹੜੇ ਆ ਤੁਹਾਨੂੰ ਪਤਾ ਹੀ ਆ ਕਿਹੜੇ ਬੜੇ ਆ ਨਵੇਂ।
ਇਹ ਕਬਜ਼ਾ ਕੌਣ ਕਰਨਾ ਚਾਹੁੰਦਾ?
ਤਾਂ ਨਵੇਂ ਬੜੇ ਆ ਜਿਹੜੇ, ਉਹਨਾਂ ਨੂੰ ਸਾਰਾ ਸ਼ਹਿਰ ਖਾਣ ਦੀ ਪਈ ਹੋਈ ਆ ਵੀ ਅਸੀਂ ਸਾਰਾ ਸ਼ਹਿਰ ਤੇ ਕਬਜ਼ਾ ਕਰ ਲਈਏ। ਤੇ ਜਿਹੜੇ ਪਿਛਲੇ ਸਮਿਆਂ ਤੋਂ ਕਾਂਗਰਸ ਪਾਰਟੀ ਦੇ ਸਾਰੇ ਲੀਡਰ, ਵਰਕਰ ਸਾਹਿਬਾਨ ਸੇ ਸੇਵਾ ਕਰ ਰਹੇ, ਉਹ ਆਪ ਹੀ ਖੁਦ ਹੈਰਾਨ ਹੋਏ ਪਏ ਨੇ ਵੀ ਇਹ ਹੋ ਕੀ ਰਿਹਾ, ਇਹ ਕਲੇਸ਼ ਕਿਉਂ ਪਾਇਆ ਜਾ ਰਿਹਾ, ਕੌਣ ਪ੍ਰੋਟੋਕੋਲ ਦੀਆਂ ਗੱਲਾਂ ਕਰਦੇ ਨੇ, ਜਿਨ੍ਹਾਂ ਨੇ ਕਦੇ ਕੋਈ ਪ੍ਰੋਟੋਕੋਲ ਨੂੰ ਮੰਨਿਆ ਹੀ ਨਹੀਂ, ਅੱਜ ਪ੍ਰੋਟੋਕੋਲ ਦੀਆਂ ਗੱਲਾਂ ਕੜਵਲ ਦੇ ਆਏ ਤੇ ਹੀ ਹੋ ਰਹੀਆਂ ਨੇ।
ਹੂੰ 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 ਹੂੰ
ਆ ਚੰਨੀ ਜੀ ਨੇ ਮੈਨੂੰ ਲੱਗਦਾ ਕੱਲ੍ਹ ਹੋਰ ਸ਼ਾਮਲ ਕਰਾਏ ਨੇ, ਕੱਲ੍ਹ ਪ੍ਰੋਟੋਕੋਲ ਵਾਲਿਆਂ ਨੂੰ ਯਾਦ ਨਹੀਂ ਆਇਆ, ਹੁਣ ਪ੍ਰੋਟੋਕੋਲ ਕਿੱਥੇ ਹੈ?
ਹੂੰ
ਹੈਂ, ਇਹ ਕੜਵਲ ਦੀ ਪ੍ਰੋਟੋਕੋਲ ਕਿਉਂ ਆਉਂਦਾ? ਕੜਵਲ ਦੀ ਸੂਈ ਜ਼ਿਆਦਾ ਚੁੱਭ ਰਹੀ ਆ, ਕੜਵਲ ਦਾ ਡਰ ਸਤਾ ਰਿਹਾ।
ਹੂੰ
ਸੋ ਇਸ ਕਰਕੇ ਕੋਈ ਪ੍ਰੋਟੋਕੋਲ ਨੂੰ ਤੋੜ ਕੇ ਕੁਛ ਨਹੀਂ ਕੀਤਾ ਗਿਆ। ਕਾਂਗਰਸ ਪਾਰਟੀ ਜਿਹੜੀ ਆ ਉਹ ਮਜ਼ਬੂਤ ਹੋਈ ਆ। ਇਸ ਕਰਕੇ ਆਸ਼ੂ ਜੀ ਹਮੇਸ਼ਾ ਕਾਂਗਰਸ ਦੇ ਨੇ, ਕਾਂਗਰਸ ਦੇ ਨਾਲ ਜਿਹੜੀ ਸਾਰੀ ਲੀਡਰਸ਼ਿਪ ਖੜੀ ਸੀ ਉਸ ਦਿਨ ਮੈਨੂੰ ਜੁਆਇਨ ਕਰਾਉਣ ਵਾਲੀ ਸਾਰੀ ਮੈਚੁਰ ਸੀਨੀਅਰ ਲੀਡਰਸ਼ਿਪ ਆ, ਪਰ ਕੁਐਸਚਨ ਚੱਕਣ ਵਾਲਾ ਇੱਕ ਮੈਚੁਰ ਆਦਮੀ ਹੈ ਹੀ ਨਹੀਂ, ਉਹ ਬਿਲਕੁਲ ਹਮੇਸ਼ਾ ਖਲਲ ਪਾਉਣ ਵਾਲਾ ਆਦਮੀ ਹੈ।
ਹਾਂ ਹਾਂ ਤੁਸੀਂ ਗੱਲ ਕੀਤੀ ਪਾਰਟੀ ਪੱਧਰ ਤੇ ਵੀ ਇਹ ਸਭ ਜੋ ਚਰਚਾ ਚੱਲ ਰਹੀ ਹੈ, ਹੈ ਕੀ ਹੈ ਅਸਲ ਦੇ ਵਿੱਚ?
ਸੋ ਬਿਲਕੁਲ ਸੀਨੀਅਰ ਲੀਡਰਸ਼ਿਪ ਨਾਲ ਗੱਲ ਹੋਈ ਆ, ਉਹਨਾਂ ਨੇ ਕਿਹਾ ਤੁਸੀਂ ਆਪਣਾ ਕੰਮ ਕਰੋ, ਤੁਸੀਂ ਇਹ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ।
ਹੂੰ
ਸੋ ਅਸੀਂ ਕਿੰਤੂ ਪਰੰਤੂ ਕਿਉਂ ਕਰਨਾ?
ਪ੍ਰਧਾਨ ਸਾਹਿਬ ਨਾਲ ਹੋਈ ਸੀ ਗੱਲ?
ਪ੍ਰਧਾਨ ਸਾਹਿਬ ਸਾਡੇ ਸਤਿਕਾਰਯੋਗ ਨੇ, ਪਰ ਪ੍ਰਧਾਨ ਸਾਹਿਬ ਨੂੰ ਕਿਤੇ ਨਾ ਕਿਤੇ ਸ਼ਾਇਦ ਇਹ ਵੀ ਕਿਹਾ ਜਾਂਦਾ ਹੋਣਾ, ਮੈਂ ਆਦਤਾਂ ਜਾਣਦਾ ਨਾ, ਮੈਂ ਉਹਨਾਂ ਸੱਜਣਾਂ ਦੇ ਨਾਲ ਰਿਹਾ, ਜੇ ਤੁਸੀਂ ਇੱਦਾਂ ਨਹੀਂ ਕਰੋਗੇ ਫਿਰ ਅਸੀਂ ਇੱਦਾਂ ਕਰ ਦਾਂਗੇ।
ਹਾਂ
ਪ੍ਰਧਾਨ ਸਾਹਿਬ ਨੇ ਪਾਰਟੀ ਚਲਾਉਣੀ ਹੈ, ਸ਼ਾਇਦ ਕਿਤੇ ਨਾ ਕਿਤੇ ਪ੍ਰਧਾਨ ਸਾਹਿਬ ਦੇ ਮਨ 'ਚ ਆ ਜਾਂਦਾ ਹੋਣਾ ਵੀ ਕਿਤੇ ਯਾਰ, ਮੈਂ ਕਹਿੰਦਾ ਤੁਸੀਂ ਸਾਰਾ ਕੁਝ ਸਮਝੀ ਜਾਂਦੇ ਹੋ, ਮੈਂ ਨਾਮ ਨਹੀਂ ਲੈਂਦਾ, ਤੁਸੀਂ ਲਈ ਜਾਂਦੇ ਹੋ, ਗੱਲ ਤਾਂ ਇੱਕੋ ਹੀ ਆ।
ਇਹ ਬੈਂਸ ਸਾਹਿਬ ਹੋਰੀ ਕਹਿ ਰਹੇ ਨੇ। ਹਾਂ
ਸੋ ਇਹ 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 ਲੋਕ ਪ੍ਰੈਸ਼ਰ ਪ੍ਰੈਸ਼ਰ ਬਿਲਡ ਕਰਕੇ ਆਪ ਕੈਪਚਰ ਕਰਨਾ ਚਾਹੁੰਦੇ ਆ ਲੁਧਿਆਣੇ ਨੂੰ।
ਹਾਂ
ਉਹ ਕੈਪਚਰ ਨਹੀਂ ਹੋਣਾ, ਕਾਂਗਰਸ ਚੋਂ ਨਹੀਂ ਹੋ ਸਕਦਾ, ਕਿਉਂਕਿ ਇੱਥੇ ਬੜੇ ਧਾਂਕੜ ਪਹਿਲਾਂ ਹੀ ਬੈਠੇ ਨੇ, ਇੱਥੇ ਨਹੀਂ ਉਹ ਕੰਮ ਚੱਲਣਾ ਜਿਹੜਾ ਦੂਜੀਆਂ ਪਾਰਟੀਆਂ ਚੱਲਦਾ ਰਿਹਾ ਗਾ।
ਹਾਂ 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 ਜਦੋਂ ਭਾਰਤ ਭੂਸ਼ਣ ਆਸ਼ੂ ਜੀ ਇਲੈਕਸ਼ਨ ਹਾਰੇ ਨੇ, ਸਿਮਰਜੀਤ ਸਿੰਘ ਬੈਂਸ ਬੜਾ ਖੁੱਲ੍ਹ ਕੇ ਉਹ ਬੋਲੇ ਨੇ, ਕਹਿੰਦੇ ਕਿ ਆਸ਼ੂ ਨਾਲ ਬੜਾ ਪਿਆਰ ਸੀਗਾ, ਅਸੀਂ ਉਹਨੂੰ ਮਿਲਣ ਗਏ, ਉਹ ਸਾਨੂੰ ਮਿਲਿਆ ਨਹੀਂ, ਨਾ ਉਹਨੇ ਸਾਨੂੰ ਫੋਨ ਕੀਤਾ, ਇਦਾਂ ਦੀਆਂ ਗੱਲਾਂ ਕੀਤੀਆਂ ਉਹਨਾਂ ਨੇ।
ਯਾਰ ਜ਼ਮਾਨਤ ਜ਼ਬਤ ਵਾਲਾ ਬੰਦਾ ਦੂਜਿਆਂ ਨੂੰ ਮੱਤਾਂ ਦੇਣ ਲੱਗਿਆ ਹੈ। ਦੇਖੋ ਤੁਸੀਂ ਕੈਸਾ ਵਕਤ ਦੇਖੋ ਕੈਸਾ ਆਇਆ, ਜਿਹਦੀ ਆਪਦੀਆਂ ਜ਼ਮਾਨਤਾਂ ਜ਼ਬਤ ਨੇ ਨਾ, ਉਹ ਮੱਤਾਂ ਦੇਣ ਲੱਗਿਆ ਹੋਇਆ ਆਸ਼ੂ ਜੀ ਨੂੰ।
ਹਾਂ ਹੂੰ
ਸੋ ਮੈਂ ਕਹਿੰਦਾ ਜ਼ਮਾਨਤ ਜ਼ਬਤ ਵਾਲੀ ਜਗ੍ਹਾ ਕੋਈ ਹੋਰ ਜਵਾਬ ਦਿੰਦਾ ਨਾ ਤਾਂ ਸ਼ਾਇਦ ਸਮਝ ਆਉਂਦੀ ਗੱਲ ਲੋਕਾਂ ਨੂੰ ਵੀ। ਜਿਹੜਾ ਬੰਦਾ ਖੁਦ ਕਹਿ ਰਿਹਾ ਵੀ ਇੱਥੇ ਆਤਮਨਗਰ ਚ ਕਹਿੰਦੇ ਜੀ ਵੀਹ ਹਜ਼ਾਰ ਵੋਟ ਕਾਂਗਰਸ ਦੀ ਪੱਕੀ ਆ, ਤੇ ਜਨਾਬ ਆਪਾਂ Raja Warring ਨੂੰ ਦਸ ਪਾ ਕੇ ਤੁਹਾਡੇ ਵਾਲੀ ਤੀਹ ਹੋਈ ਪਈ ਆ,
ਹੂੰ
ਕੜਵਲ ਤਾਂ ਫੇਰ ਅਠਾਈ ਲੈ ਗਿਆ ਸੀ। ਤੇ ਜਦੋਂ ਮੈਂ ਬੀਜੇਪੀ ਦੇ ਵਿੱਚ ਗਿਆ, ਐਮਐਲਏ ਵੇਲੇ ਇੱਥੋਂ ਬੀਜੇਪੀ ਨੂੰ ਨੌ ਪਈ ਸੀ, ਅਸੀਂ ਤਾਂ ਫੇਰ ਉਦੋਂ ਤੇਈ ਹਜ਼ਾਰ ਲੈ ਗਏ। ਤੁਸੀਂ ਦੋ ਹਜ਼ਾਰ ਵੋਟ ਵਧਾਈ ਆ ਆ ਕੇ, ਤੁਸੀਂ ਦੋ ਹਜ਼ਾਰ ਵੋਟ ਦੇ ਹੱਕਦਾਰ ਹੋ ਤੇ ਤੁਸੀਂ ਕਹਿੰਦੇ ਹੋ ਮੈਂ ਉੱਧਰ ਜਾ ਕੇ ਆਸ਼ੂ ਜੀ ਨੂੰ ਜਿਤਾ ਦਿੰਦਾ। ਤੁਹਾਡੇ ਜਾਣ ਨਾਲ ਉੱਥੇ ਤੁਹਾਡੇ ਕਿਰਦਾਰਾਂ ਕਰਕੇ, ਤੁਹਾਡੀਆਂ ਰਿਪੋਰਟਾਂ ਕਰਕੇ ਵੋਟ ਉੱਥੇ ਘਟਣੀ ਸੀ, ਉੱਥੇ ਵਧਣੀ ਨਹੀਂ ਸੀ। ਸੋ ਇਸੇ ਕਰਕੇ ਆਸ਼ੂ ਜੀ ਨੇ ਉਹਨਾਂ ਨੂੰ ਲੈਣ ਦੀ ਜਗ੍ਹਾ ਸਾਨੂੰ ਲਿਆਗਾ ਵੀ ਉੱਥੇ ਆਉਂਗੇ, ਕੰਮ ਕਰੋਗੇ ਲੋਕਾਂ ਦੇ ਵਿੱਚ, ਇਹ ਵੋਟ ਅਸੀਂ ਵਧਾਈ ਆ, ਘਟਾਈ ਨਹੀਂ।
ਕੜਵਲ ਸਾਹਿਬ, ਫਿਰ ਇਹ ਜਦੋਂ ਚਰਚਾ ਛਿੜੀ, ਤੁਹਾਡੇ ਮਨ ਨੂੰ ਵੀ ਲੱਗਦਾ ਹੋਣਾ ਯਾਰ ਵੀ ਮੈਂ ਕੰਮ ਕਰਨ ਦੇ ਵਾਸਤੇ ਆਇਆ ਤੇ ਇਹ ਸਾਰੀਆਂ ਚਰਚਾਵਾਂ ਹੋਈ ਜਾਂਦੀਆਂ ਨੇ।
ਸੋ ਯਾਰ ਮੈਂ ਨਾ ਪਹਿਲੇ ਵੀਹ ਦਿਨ ਤੁਸੀਂ ਮੇਰੀਆਂ ਸਾਰੀਆਂ ਇੰਟਰਵਿਊ ਦੇਖੀਆਂ ਹੋਣੀਆਂ, ਸ਼ਾਇਦ ਤੁਸੀਂ ਵੀ ਕਿਤੇ ਨਾ ਕਿਤੇ ਮੈਨੂੰ ਕੋਈ ਕੁਛ ਸਵਾਲ ਕੀਤਾ ਹੋਣਾ, ਮੈਂ ਤੁਹਾਨੂੰ ਵੀ ਕਿਹਾ ਸ਼ਾਇਦ ਹੋਇਆ ਕਿਹਾ ਹੋਊਗਾ ਵੀ ਯਾਰ ਮੈਨੂੰ ਇਹੋ ਜਿਹਾ ਸਵਾਲ ਕੋਈ ਨਾ ਕਰੋ ਵੀ ਜਿਹੜਾ ਕਲੇਸ਼ ਪਵੇ, ਮੈਂ ਲੜਨ ਨਹੀਂ ਆਇਆ ਯਾਰ, ਮੈਂ ਕੰਮ ਕਰਨਾ ਹੈ। ਮੈਂ ਅੱਜ ਵੀ ਇਹੀ ਗੱਲ ਕਹਿਣਾ, ਪਰ ਕਰੀਏ ਕੀ, ਹਟਦੇ ਹੀ ਨਹੀਂ ਯਾਰ, ਹਟਦੇ ਹੀ ਨਹੀਂ, ਬੋਲਣੋਂ ਹਟਦੇ ਹੀ ਨਹੀਂ। ਇੱਕ ਬੰਦੇ ਨੇ ਦੇਖੋ ਸਾਰਾ ਗਾਹ ਪਾਇਆ ਹੋਇਆ। ਡਾਵਰ ਸਾਹਿਬ ਬੈਠੇ ਆ ਸਾਡੇ ਸਤਿਕਾਰਯੋਗ, ਪਾਂਡੇ ਜੀ ਬੈਠੇ ਆ ਸੀਨੀਅਰ ਸਾਡੇ ਸਤਿਕਾਰਯੋਗ, ਇਹ ਉਹਨਾਂ ਤੋਂ ਉੱਤੇ ਆ ਗਿਆ ਹੈਂ? ਇਹਨੂੰ ਪਤਾ ਕੀ ਆ, ਇਹਨਾਂ ਦੀ ਉਮਰ ਕੀ ਆ ਉਹਨਾਂ ਦੇ ਮੁਕਾਬਲੇ, ਉਹਨਾਂ ਦੇ ਤਜਰਬੇ ਕੀ ਨੇ? ਕੁਲਦੀਪ ਸਿੰਘ ਵੈਦ ਸਾਹਿਬ ਬੈਠੇ ਨੇ ਐਮਐਲਏ ਸਾਹਿਬ ਸਾਡੇ, ਹੈਂ, ਸੋ ਉਹ ਕੋਈ ਨਹੀਂ ਬੋਲ ਰਿਹਾ। ਜ਼ਿਲ੍ਹਾ ਪ੍ਰਧਾਨ ਤੱਕ ਨਹੀਂ ਯਾਰ ਬੋਲਿਆ ਕੋਈ। ਤੁਸੀਂ ਇੱਕ ਗੱਲ ਦੇਖੋ, ਜ਼ਿਲ੍ਹਾ ਪ੍ਰਧਾਨ ਸਾਹਿਬ ਨਹੀਂ ਸਾਡੇ ਕੋਈ ਬੋਲੇ, ਸੰਜੇ ਤਲਵਾਰ ਸਾਹਿਬ ਨਹੀਂ ਬੋਲੇ, ਕੋਈ ਕਾਂਗਰਸ ਦੇ ਯੂਥ ਪ੍ਰਧਾਨ ਨੇ ਉਹ ਨਹੀਂ ਬੋਲੇ। ਸੋ ਇਹ ਇਕੱਲੇ ਹੀ ਆ ਕੇ ਬੋਲਣ ਵਾਲੇ।
ਉਹਨਾਂ ਨੂੰ ਇਨਸਿਕਿਉਰਿਟੀ ਹੋ ਗਈ ਹੈ ਫਿਰ ਤੁਹਾਨੂੰ ਲੱਗਦਾ?
ਯੈਸ, ਬਿਲਕੁਲ ਆਹੀ ਕਾਰਨ ਆ ਜਿਹੜਾ ਕਿ ਉਹ ਆਪਣੇ ਆਪ ਨੂੰ ਹੁਣ ਕੰਫਰਟ ਨਹੀਂ ਫੀਲ ਕਰ ਰਹੇ। ਸਿਰਫ ਕੜਵਲ ਦੇ ਆਉਣ ਤੇ ਹੀ ਉਹ ਬਿਪਤਾ ਪਈ ਹੋਈ ਆ, ਹੋਰ ਕੋਈ ਰੌਲਾ ਨਹੀਂ ਹੈਗਾ। ਇਸ ਕਰਕੇ ਹੀ ਇਹ ਸਾਰੀਆਂ ਬਾਹਾਂ ਕੱਢ ਕੱਢ ਭਾਸ਼ਣ ਦਿੱਤੇ ਜਾ ਰਹੇ ਆ, ਹੋਰ ਕੁਝ ਨਹੀਂ ਹੈਗਾ। ਉਹਦੀ ਆਪਣੀ ਕੁਰਸੀ ਸੇਫ ਨਹੀਂ ਰਹੇਗੀ, ਉਸ ਕਰਕੇ ਉਹਨੂੰ ਡਰ ਪਿਆ ਹੋਇਆ।
ਲੱਗਦਾ ਤੁਹਾਨੂੰ ਫਿਰ ਜਦੋਂ ਸਤਾਈ ਦੇ ਵਿੱਚ ਜਦੋਂ ਟਿਕਟ ਦੀ ਗੱਲ ਆਣੀ ਹੈ, ਪਾਰਟੀ ਤੁਹਾਨੂੰ ਚੂਜ਼ ਕਰ ਸਕਦੀ ਹੈ, ਕਿਉਂਕਿ ਤੁਹਾਨੂੰ ਪਿਛਲੀ ਵਾਰੀ ਬਾਈ ਚ ਵੱਧ ਵੋਟਾਂ ਪਈਆਂ ਸੀ।
ਯਾਰ ਪਾਰਟੀ ਮੈਂ ਲਓ ਮੈਂ ਇਹਦੇ ਤੇ ਵੀ ਤੁਹਾਨੂੰ ਇੱਕ ਵੱਡੀ ਗੱਲ ਕਰ ਜਾਣਾ। ਪਾਰਟੀ ਜਿਹੜਾ ਮਰਜ਼ੀ ਫੈਸਲਾ ਲਵੇ, ਪਾਰਟੀ ਕਾਲੇ ਚੋਰ ਨੂੰ ਦੇ ਦੇ, ਇਹ ਤਾਂ ਹੈ ਹੀ ਕੀ ਆ। ਪਾਰਟੀ ਕਾਲੇ ਚੋਰ ਨੂੰ ਟਿਕਟ ਦੇ ਦੇ, ਕੜਵਲ ਉਹਦੇ ਨਾਲ ਖੜੂਗਾ, ਗਰੰਟੀ ਆ ਤੁਹਾਡੇ ਨਾਲ ਵਾਅਦਾ। ਸੋ ਯਾਰ ਇਹ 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 ਹੁੰਦੀ ਆ ਪਾਰਟੀ ਪ੍ਰਤੀ ਲਾਇਲਟੀ।
ਨਹੀਂ, ਫਿਰ ਤੁਸੀਂ ਇੰਨੀ ਚੀਜ਼ ਕਹਿ ਰਹੇ ਹੋ, ਲਾਇਲਟੀ ਦੀ ਗੱਲ ਕਰਦੇ ਹੋ, ਫਿਰ ਉਹਨਾਂ ਨੂੰ ਇਨਸਿਕਿਉਰਿਟੀ ਕਾਹਦੀ ਹੈ?
ਯਾਰ ਇਹ ਤਾਂ ਫਿਰ ਉਹੀ ਜਵਾਬ ਦੇਊਗਾ, ਮੈਂ ਥੋੜੀ ਉਹਦਾ ਜਵਾਬ ਦੇ ਸਕਦਾ, ਇਹ ਤਾਂ ਉਹੀ ਦੇਊਗਾ।
ਤੁਸੀਂ ਵੀ ਬਹੁਤ ਦੇਰ ਰਹੇ ਹੋ ਨਾਲ।
ਮੈਂ ਤੁਹਾਨੂੰ ਦੱਸਤਾ ਵੀ ਜਿਹੋ ਜਿਹਾ ਕੁਛ ਹੈਗਾ, ਜਿਹੜੇ ਮੈਚੁਰ ਬੰਦੇ ਹੁੰਦੇ ਆ ਨਾ, ਉਹ ਕਦੇ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ। ਐਡੀ ਸੀਨੀਅਰ ਲੀਡਰਸ਼ਿਪ ਦੇ ਉੱਤੇ ਉਹਨਾਂ ਨੂੰ ਕੰਮ ਸਿਖਾਉਣ ਦੀਆਂ ਗੱਲਾਂ ਕਰਨ ਆ ਕੇ, ਤਾਂ ਉੱਥੋਂ ਪਤਾ ਲੱਗਦਾ ਵੀ ਹਜੇ ਤਾਂ ਇਹ ਆਪ ਹੀ ਨਿਆਣੇ ਨੇ, ਇਹਨਾਂ ਨੂੰ ਸਮਝ ਹੈ ਨਹੀਂ ਵੱਡੀਆਂ ਪਾਰਟੀਆਂ 'ਚ ਕਿਵੇਂ ਕੰਮ ਕਰਨਾ। ਵੱਡੀਆਂ ਪਾਰਟੀਆਂ 'ਚ ਧੌਣ ਥੱਲੇ ਕਰਕੇ ਹੀ ਕੰਮ ਕਰਨਾ ਪੈਣਾ। ਜਿਵੇਂ ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਆਪਦੀ ਇੱਥੇ ਚੰਮਦੀਆਂ ਚਲਾ ਲਾਂਗੇ, ਉਹ ਅਕਾਲੀ ਦਲ 'ਚ ਚੱਲ ਗਈਆਂ।
ਉਹ ਆਮ ਪਾਰਟੀ ਦੇ ਵਿੱਚ ਤੁਸੀਂ ਉਹਨਾਂ ਨੂੰ ਮੂਰਖ ਬਣਾ ਕੇ ਉਹਨਾਂ ਨੂੰ ਵੀ ਵਰਤ ਲਿਆ। ਤੁਸੀਂ ਸਾਰਿਆਂ ਨੂੰ ਯੂਜ਼ ਕਰਕੇ ਹੁਣ ਇੱਥੇ ਆ ਗਏ ਹੋ, ਪਰ ਤੁਸੀਂ ਉਹੀ ਚੀਜ਼ ਇੱਥੇ ਚਲਾਉਣ ਨੂੰ ਫਿਰਦੇ ਹੋ, ਲੁਧਿਆਣਾ ਖਾਣ ਨੂੰ ਫਿਰਦੇ ਹੋ, ਤੁਹਾਡੇ ਕੋਲ ਨਹੀਂ ਖਾ ਹੋਣਾ।
ਕੜਵਲ ਸਾਹਿਬ, ਪਾਰਟੀ ਪੱਧਰ ਤੇ ਤੁਸੀਂ ਕੋਈ ਕੰਪਲੇਂਟ ਕੀਤੀ ਵੀ ਇੱਦਾਂ ਦੀਆਂ ਹਰਕਤਾਂ ਜਿਹੜੀਆਂ ਹੋ ਰਹੀਆਂ ਨੇ, ਵੀ ਕਿਹਾ ਜਾ ਰਿਹਾ ਵੀ ਤੁਹਾਨੂੰ ਕੱਢ ਦਿੱਤਾ ਗਿਆ, ਤੁਹਾਡੀ ਰੋਕ ਲਗਾ ਦਿੱਤੀ ਗਈ ਹੈ, ਜਦ ਕਿ ਇੱਦਾਂ ਦਾ ਕੋਈ ਆਰਡਰ ਨਹੀਂ ਆਇਆ? ਤੁਸੀਂ ਪਾਰਟੀ ਪੱਧਰ ਤੇ ਕੋਈ ਕੰਪਲੇਂਟ ਕੀਤੀ, ਕਿਸੇ ਨੂੰ ਚਿੱਠੀ ਲਿਖੀ?
ਸੋ ਦੇਖੋ, ਇਹ ਇਹ ਇੱਕ ਅੱਧੇ ਦਿਨ ਦੇ ਵਿੱਚ ਮੈਂ ਸੀਨੀਅਰ ਲੀਡਰਸ਼ਿਪ ਤੋਂ ਟਾਈਮ ਲੈ ਕੇ ਦਿੱਲੀ ਜਾਵਾਂਗਾ, ਇਹ ਸਾਰਾ ਕੁਝ ਦੱਸ ਕੇ ਆਵਾਂਗਾ। ਇਹਨਾਂ ਗੱਲਾਂ ਦਾ ਮਾੜਾ ਅਸਰ ਸਾਰੇ Punjab ਤੇ ਪੈ ਰਿਹਾ, ਸਿਰਫ ਇੱਕ ਬੰਦੇ ਕਰਕੇ। Punjab ਦੇ ਵਿੱਚ ਕਿਤੇ ਕੋਈ ਰੌਲਾ ਨਹੀਂ। ਦੇਖੋ ਤੁਸੀਂ ਆਹ ਲੁਧਿਆਣਾ ਦਾ ਕਿੰਨਾ ਗਾਹ ਪਿਆ ਹੋਇਆ, ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ, ਇਹ ਨੁਕਸਾਨ ਕੀਤਾ ਜਾ ਰਿਹਾ ਪਾਰਟੀ ਨੂੰ ਦਾ ਨੁਕਸਾਨ ਕਰਕੇ ਇਹਨਾਂ ਤਾਂ ਕਿਤੇ ਹੋਰ ਚਲੇ ਜਾਣਾ, ਇਹਨਾਂ ਦਾ ਕੀ ਆ? ਇਹਨਾਂ ਤਾਂ ਨਾਰਾ ਹੀ ਲਾਉਣਾ, ਇਹਨਾਂ ਨੇ ਫਿਰ ਨਾਰਾ ਹੋਰ ਲਾ ਕੇ ਫਿਰ ਨਿਕਲ ਜਾਣਾ ਇੱਥੋਂ। ਸੋ ਮੈਂ ਕਹਿੰਦਾ ਵੀ ਵੀ ਸਾਰੀ ਲੀਡਰਸ਼ਿਪ ਨੂੰ ਇਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ। ਪਿਛਲੇ ਜਿੰਨੇ ਵੀ ਲੀਡਰ ਸਾਹਿਬਾਨਾਂ ਨੂੰ ਇਹਨਾਂ ਨੇ ਯੂਜ਼ ਕੀਤਾ, ਆਪਾਂ ਨੂੰ ਸਾਰਾ ਪਤਾ ਹੀ ਆ ਕਿਹੜੀਆਂ ਪਾਰਟੀਆਂ ਦੇ ਲੀਡਰਾਂ ਨੂੰ ਇਹਨਾਂ ਨੇ ਯੂਜ਼ ਕੀਤਾ, ਉਸੇ ਤਰੀਕਾ ਇਹ ਸਾਰਾ ਇੱਥੇ ਯੂਜ਼ ਕਰ ਰਹੇ ਨੇ। ਸੋ
ਪ੍ਰਧਾਨ ਸਾਹਿਬ ਨੂੰ ਲੱਗਦਾ ਸ਼ਾਇਦ ਤੁਹਾਡੇ ਤੋਂ ਨਾਰਾਜ਼ਗੀ ਹੈ, ਤੁਸੀਂ ਆਪਣੇ ਪੱਧਰ ਤੇ ਕੋਸ਼ਿਸ਼ ਕਰ ਰਹੇ ਹੋ ਉਹਨਾਂ ਦੇ ਨਾਲ ਗੱਲ ਕਰਨ ਦੀ ਜਾਂ ਉਹਨਾਂ ਨਾਲ ਮਿਲਣ ਦੀ ਗੱਲ?
ਯਾਰ ਮੇਰੀ ਪ੍ਰਧਾਨ ਸਾਹਿਬ ਨਾਲ ਕੀ ਨਾਰਾਜ਼ਗੀ? ਮੈਂ ਕਿਹੜਾ ਮੇਰੀ ਪ੍ਰਧਾਨ ਸਾਹਿਬ, ਮੈਂ ਕਿਹੜਾ ਪ੍ਰਧਾਨ ਦੀ ਮੱਝ ਖੋਲ ਲਿਆਂਦੀ?
ਨਹੀਂ, ਉਹ ਉਹ ਸ਼ਾਇਦ ਤੁਹਾਡੇ ਤੋਂ ਨਾਰਾਜ਼ ਹੋ ਸਕਦੇ ਨੇ ਕਿਉਂਕਿ ਤੁਸੀਂ ਕਿਹਾ ਕਿ ਵੀ ਬੈਂਸ ਸਾਹਿਬ ਨੇ ਉਹਨਾਂ ਨੂੰ ਕੁਝ ਕਿਹਾ ਹੋਊਗਾ।
ਨਾ ਤਾਂ ਮੈਂ ਪ੍ਰਧਾਨ ਸਾਹਿਬ ਦੀ ਮੱਝ ਖੋਲ ਕੇ ਲੈ ਆਇਆ, ਨਾ ਮੇਰੀ ਉਹ ਲੈ ਗਏ। ਮੇਰਾ ਉਹਨਾਂ ਨਾਲ ਕੀ ਰੌਲਾ ਜੀ? ਇਹ ਰੌਲਾ ਤਾਂ ਇਹ ਪਾਉਣਾ ਚਾਹੁੰਦਾ। ਪ੍ਰਧਾਨ ਸਾਹਿਬ ਮੇਰੇ ਪ੍ਰਤੀ ਕੋਈ ਨੈਗੇਟਿਵ ਇੱਕ ਸ਼ਬਦ ਨਹੀਂ ਬੋਲਦੇ, ਮੇਰੇ ਪ੍ਰਤੀ ਨਹੀਂ ਬੋਲਦੇ।
ਮੈਂ ਪੁੱਛ ਰਿਹਾ ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਉਹ ਇਹਦੇ ਸ਼ਬਦ ਪਾਏ ਹੋਏ ਮੂੰਹ 'ਚ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਨੂੰ ਹੋ ਜਾਂਦਾ ਵੀ ਯਾਰ ਮੈਂ ਲੈ ਕੇ ਆਇਆ, ਮੇਰੀ ਕੋਈ ਜ਼ਿੰਮੇਵਾਰੀ ਆ, ਤੇ ਯਾਰ ਸਾਨੂੰ ਵੀ ਕੋਈ ਲੈ ਕੇ ਆਇਆ, ਉਹਦੀ ਵੀ ਤਾਂ ਕੋਈ ਜ਼ਿੰਮੇਵਾਰੀ ਆ ਨਾ, ਸਾਨੂੰ ਵੀ ਕੋਈ ਲੈ ਕੇ ਆਇਆ, ਉਹਦੀ ਜ਼ਿੰਮੇਵਾਰੀ ਆ। ਪਰ ਸਾਨੂੰ ਜਿਹੜਾ ਲੈ ਕੇ ਆਇਆ ਉਹ ਬੜਾ ਜ਼ਿੰਮੇਵਾਰ ਆਦਮੀ ਆ, ਉਹ ਸਭਿਅਕ ਗੱਲ ਕਰਦਾ, ਉਹ ਬੜੀ ਤਰੀਕੇ ਨਾਲ ਜਵਾਬ ਦਿੰਦਾ, ਠਹਿਰਾਅ ਨਾਲ ਜਵਾਬ ਦਿੰਦਾ। ਇਲੈਕਸ਼ਨ ਹਾਰ ਕੇ ਮੈਂ ਕਹਿੰਦਾ ਆਸ਼ੂ ਮਜ਼ਬੂਤ ਹੋ ਕੇ ਨਿਕਲਿਆ ਅੱਜ ਕੀ। ਮੈਨੂੰ ਮੈਂ ਜਦੋਂ ਵੋਟਾਂ ਆਸ਼ੂ ਲਈ ਮੰਗਣ ਜਾਂਦਾ ਸੀ ਨਾ, ਮੈਨੂੰ ਆਪਣੇ ਤੇ ਉਹਦੇ 'ਚ ਕੰਮ 'ਚ ਫਰਕ ਵੀ ਦੇਖਣ ਨੂੰ ਮਿਲਿਆ ਵੀ ਉਹਦੇ ਜਿਹੜੇ ਵੋਟਰ ਸੀ ਨਾ, ਬੜੇ ਮੈਚਿਓਰ ਮੈਂ ਦੇਖੇ ਨੇ, ਬੜੇ ਸੂਝਵਾਨ ਦੇਖੇ ਆ। ਸਾਰੇ ਬਜ਼ੁਰਗ ਬੈਠੇ ਹੁੰਦੇ ਸੀ ਜਾਂਦਿਆਂ ਨੂੰ, ਵੱਡੇ ਵੱਡੇ ਇੰਡਸਟਰੀਅਲਿਸਟ ਬੈਠੇ ਹੁੰਦੇ ਸੀ ਜਾਂਦਿਆਂ ਨੂੰ। ਕੋਈ ਵਾਰ ਕੰਨ 'ਚ ਕਹਿ ਜਾਂਦੇ ਸੀ, ਆਸ਼ੂ ਜੀ ਬੜੀਆਂ ਮਜਬੂਰੀਆਂ ਨੇ, ਆਹ ਫੋਟੋ ਨਾ ਕਰਾਇਓ ਇੱਥੇ, ਇਹ ਫੋਟੋ ਵਾਇਰਲ ਹੋ ਗਈ ਤਾਂ ਸਾਨੂੰ ਇਹਦੇ ਵਿੱਚ ਬਦਲੇ ਪਤਾ ਨਹੀਂ ਕੀ ਕੀ ਭੁਗਤਣਾ ਪਊਗਾ। ਸੋ ਇੰਨੇ ਦਬਾਅ ਦੇ ਵਿੱਚ ਇਲੈਕਸ਼ਨ ਲੜੀ ਆਸ਼ੂ ਜੀ ਨੇ, ਤੇ ਫਿਰ ਵੀ ਵਧੀਆ ਉਹਨਾਂ ਨੇ ਜਿਹੜਾ ਵੋਟ ਲਈ ਆ। ਤੇ ਇਸੇ ਕਰਕੇ ਹੀ ਅੱਜ ਇਹ ਬੋਲਣਾ ਸ਼ੁਰੂ ਕਰਤਾ, ਕੀ ਹੁੰਦੀ ਆ ਪੰਜ ਹਜ਼ਾਰ ਵੋਟ? ਹੈਂ, ਪੰਜ ਹਜ਼ਾਰ ਵੋਟ ਵਾਲਿਓ ਤੁਸੀਂ ਆਪ ਕਿੱਥੇ ਖੜੇ ਹੋ? ਸੋ ਬੜਾ ਕੁਛ ਕਰਦੇ ਆ ਜੀ। ਆਹ ਥੋੜ੍ਹੇ ਦਿਨ ਪਹਿਲਾਂ ਇੱਕ ਇੰਟਰਵਿਊ ਪਾਈ ਆ ਇੱਕ ਚੈਨਲ ਤੇ, ਤੁਸੀਂ ਦੇਖੀ ਹੋਣੀ ਆ।
ਕਾਂਗਰਸੀ ਲੀਡਰਾਂ ਦੀਆਂ ਪਰਿਵਾਰਾਂ ਤੇ ਉਂਗਲ ਚੱਕ ਕੇ ਗਏ ਨੇ ਜਨਾਬ, ਹੈਂ ਫਿੱਟੇ ਮੂੰਹ ਤੇਰੇ ਮਰਦ ਹੋਣ ਦੇ।
ਹਾਂ
ਹੈਂ ਤੂੰ ਮਰਦ ਦਾ ਬੱਚਾ ਨਾ, ਜਿਹਦਾ ਨਾਂ ਲੈਣਾ ਇੱਕ ਦਾ ਨਾਂ ਲੈ ਲਵੇ, ਕੜਵਲ ਦਾ ਨਾਂ ਠੋਕ ਕੇ ਜਵਾਬ ਨਾ ਦਿਆਂ, ਤੇ ਨਾਲੇ ਸਾਰੇ ਆਤਮ ਨਗਰ ਦੀਆਂ ਹਲਕੇ ਦੀਆਂ ਸਾਰੀਆਂ ਲੇਡੀਜ਼ ਆਉਣਗੀਆਂ ਇਸ ਬੰਦੇ ਦਾ ਵਿਰੋਧ ਕਰਨ ਲਈ, ਇਹਨੂੰ ਜਵਾਬ ਦੇਣਗੀਆਂ ਵੀ ਉਂਗਲ ਕਿਵੇਂ ਕਿਸੇ ਔਰਤ ਤੇ ਚੱਕੀ ਦੀ ਆ।
ਹੂੰ ਹੂੰ
ਮੇਰੇ ਪਰਿਵਾਰ ਦੇ ਵਿੱਚ ਵੀ ਇਹ ਗੱਲ ਹੋਈ, ਮੈਂ ਪਰਿਵਾਰ ਨੂੰ ਇੱਕੋ ਗੱਲ ਸਮਝਾਈ ਵੀ ਭਗਵਾਨ ਰਾਮਚੰਦਰ ਜਿਹਨੇ ਆ ਸੀਤਾ ਮਾਤਾ ਨੂੰ ਪ੍ਰੀਖਿਆ ਚੋਂ ਕੱਢਣਾ ਪੈ ਗਿਆ, ਕਿਹਦੇ ਕਰਕੇ?
ਹੂੰ
ਰਾਵਣ ਕਰਕੇ।
ਹੂੰ
ਤੁਸੀਂ ਇਹੀ ਸਮਝ ਲਓ ਆਪਣੀ ਇਹ ਪ੍ਰੀਖਿਆ, ਇਹ ਰਾਵਣ ਆ, ਤੁਸੀਂ ਇਸ ਪ੍ਰੀਖਿਆ ਤੋਂ ਭੱਜੋ ਨਾ, ਡਰੋ ਨਾ।
ਹੂੰ
ਸੱਚਾ ਬੰਦਾ ਕਦੇ ਡਰਦਾ ਨਹੀਂ ਹੁੰਦਾ। ਆ ਕਈ ਬੰਦੇ ਮੈਨੂੰ ਕਹਿੰਦੇ ਸੀ ਤੂੰ ਇਸ ਟੌਪਿਕ ਤੇ ਗੱਲ ਨਾ ਕਰੀ, ਤੇਰੇ ਤੇ ਛਿੱਟੇ ਪੈ ਜਾਣਗੇ। ਕਿਉਂ ਨਾ ਕਰਾਂ ਵੀ ਮੈਂ ਮੈਂ ਸੱਚਾ, ਮੈਂ ਕਰੂੰਗਾ।
ਹਾਂ ਹੂੰ
ਤੇਰੇ 'ਚ ਦਮ ਆ, ਤੂੰ ਲੈ ਕੇ ਆ ਐਵੀਡੈਂਸ ਸਾਹਮਣੇ, ਤੇ ਜਿੱਦਣ ਤੂੰ ਜਵਾਬ ਦੇਂਗਾ ਨਾ, ਤੇ ਜਾਂ ਨਾ ਦੇ ਸਕਿਆ ਜਵਾਬ ਨਾ ਲੈ ਕੇ, ਫਿਰ ਤੈਨੂੰ ਮੈਂ ਜਵਾਬ ਦੇਊਂਗਾ। ਕੰਧਾਂ ਹਿਲਾ ਦੂੰ, ਕੰਧਾਂ ਕੰਧਾਂ ਹਿਲਾ ਦੂੰ ਜਿੱਦਣ ਮੇਰਾ ਜਵਾਬ ਆਇਆ।
ਹੂੰ
ਸੋ ਮੈਂ ਫਿਰ ਵੀ ਹਜੇ ਵੀ ਕਹਿਣਾ ਵੀ ਹਟ ਜਾਓ, ਇਹ ਇਹ ਗੰਦ ਪਾਉਣ ਵਾਲੀ ਰਾਜਨੀਤੀ ਤੋਂ ਪਰੇ ਹੋ ਜਾਓ, ਔਰਤਾਂ ਦਾ ਸਹਾਰਾ ਲੈ ਕੇ ਰਾਜਨੀਤੀ ਨਾ ਕਰੋ ਜਿਹੜੀਆਂ ਰਾਹ 'ਚ ਇਹ ਤੁਰਿਆ ਹੋਇਆ। ਸੋ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ। ਤਾਂ ਇਸ ਲਈ ਸਾਡੇ ਨਾਲ ਕਮਲਜੀਤ ਸਿੰਘ ਕੜਵਲ, ਤਾਂ ਬੇਹੱਦ ਬੇਬਾਕ ਉਹਨਾਂ ਨੇ ਬੋਲ ਬੋਲੇ ਨੇ, ਕਿਹਾ ਕਿ ਇੱਕ ਵਿਅਕਤੀ ਦੇ ਕਾਰਨ ਜਿਹੜਾ ਸਾਰਾ ਕਲੇਸ਼ ਚੱਲ ਰਿਹਾ ਤੇ ਪਾਰਟੀ ਤੋਂ ਕੋਈ ਅਜਿਹੇ ਜਾਣਕਾਰੀ, ਕੋਈ ਨੋਟਿਸ ਜਿਹੜਾ ਉਹ ਨਹੀਂ ਦਿੱਤਾ ਗਿਆ। ਇਹ ਕਾਂਗਰਸ ਪਾਰਟੀ ਦੇ ਵਿੱਚ ਹਜੇ ਵੀ ਵਰਕਰ ਦੇ ਤੌਰ ਤੇ ਕੰਮ ਕਰ ਰਹੇ ਨੇ। ਤਾਂ ਵਧੇਰੇ ਅਪਡੇਟਸ ਜਾਣਨਾ ਜਰੂਰ। ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana spokesman, Ludhiana.